ਹਾਂਜੀ, ਠੀਕ ਠਾਕ ਨੇ, ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ। ਤੇ ਅੱਜ ਦੇ ਬਲੌਗ ਨਾਲ ਜੁੜੇ ਰਹੋ ਜੀ। ਤੇ ਆਪਣਾ ਥੋੜ੍ਹਾ ਜਿਹਾ ਕੰਮ ਬੰਦ ਹੋ ਗਿਆ ਤਾ ਜੀ, ਤਾਂ ਕਰਕੇ ਸੁਬਾਹ ਨੂੰ ਮੈਂ ਕਾਲੇ ਬਾਈ ਨੂੰ ਫੋਨ ਕਰਿਆ ਜੀ। ਤੇ ਆਪਾਂ ਰੈਲ ਮਾਜਰੇ ਆ ਗਏ ਜੀ ਕਾਲੇ ਬਾਈ ਕੋਲ ਦਿਹਾੜੀ ਲਾਉਣ। ਇੱਧਰ ਪਹਾੜਾਂ 'ਚ ਲੱਗੀ ਹੋਈ ਹੈ ਜੀ ਮਸ਼ੀਨ। ਤੇ ਪਹਿਲਾਂ ਤਾਂ ਤੁਸੀਂ ਪਹਾੜ ਦੇਖੋ ਜੀ, ਕਿੰਨਾ ਵਧੀਆ ਮੌਸਮ ਆ ਜੀ, ਹਰਿਆਲੀ ਹਰਿਆਲੀ ਆ ਜੀ, ਚਾਰੇ ਪਾਸੇ ਪਹਾੜ ਹੀ ਪਹਾੜ ਆ ਜੀ। ਤੇ ਦੁਪਹਿਰ ਦੇ 2 ਵੱਜ ਗਏ ਜੀ, ਬਣ ਰੋਟੀ ਰੂਟੀ ਖਾ ਕੇ ਹਟੇ ਤੇ ਜੀ। ਤੇ ਬਾਕੀ ਸਾਰੇ ਬੰਦੇ ਆਪਣੇ ਆਰਾਮ ਕਰ ਰਹੇ, ਰੈਸਟ ਕਰਦੇ ਆ। ਮੈਂ ਕਿਹਾ ਚਲੋ ਜਦ ਤੱਕ ਆਪਣਾ ਵੀਡੀਓ ਬਣਾਉਂਦੇ ਆ ਜੀ ਆਪਾਂ, ਤੇ ਬਲੌਗ ਨਾਲ ਜੁੜੇ ਰਹੋ ਜੀ। ਤੇ 2 ਵੱਜ ਗਏ, ਬਸ ਹੁਣ ਆਪਾਂ ਕੰਮ ਸਟਾਰਟ ਕਰਾਂਗੇ 2 ਕੁ ਵਜੇ ਜੀ। ਤੁਸੀਂ ਦੇਖ ਸਕਦੇ ਜੀ ਮਸ਼ੀਨ ਸਾਰੀ ਆਪਣੀ ਲੱਗੀ ਹੋਈ ਸਾਹਮਣੇ।
ਲਓ ਜੀ, ਹੁਣ ਮਸ਼ੀਨ ਹੋ ਗਈ ਸਟਾਰਟ ਤੇ ਬਾਈ ਨੇ ਬੋਕੀ ਪੈਪ ਚੋਂ ਬਾਹਰ ਕੱਢਤੀ ਤੇ ਦੂਜਾ ਆਪਣਾ ਭਰਾ ਬੋਕੀ ਸਾਫ਼ ਕਰਨ ਲੱਗਿਆ ਜੀ ਪਾਣੀ ਪਾ ਕੇ। ਤੇ ਹੁਣ ਉਹਨੂੰ ਮੂਹਰੇ ਪੱਥਰ ਹਟਾਊਂਗਾ ਜੀ ਹੱਥ ਨਾਲ। ਤੇ ਬਾਈ ਲੱਗ ਗਿਆ ਹੱਥ ਹਟਾਉਣ, ਪੱਥਰ ਹਟਾਉਣ। ਤੇ ਆ ਦੂਜਾ ਭਰਾ ਆਪਣਾ ਕਹੀ ਲੈ ਕੇ ਆਇਆ ਤਾਂ ਬਾਈ ਇਹ, ਤੇ ਕਹੀ ਆਪਣੀ ਵਾਪਸ ਕਰ ਗਿਆ। ਤੇ ਹੁਣ ਮਿਸਤਰੀ ਸਾਹਿਬ ਨੇ ਬੋਕੀ ਚੱਕ ਲਈ ਉੱਪਰ ਤੇ ਆਪਾਂ ਨੇ ਰੱਸਾ ਫੜਿਆ ਹੋਇਆ ਜੀ। ਤੇ ਆ ਬਾਈ ਆਪਣਾ ਮਿਸਤਰੀ ਸਾਹਿਬ ਨੇ ਬੋਕੀ ਵਿੱਚ ਛੱਡਤੀ ਪੈਪ 'ਚ ਤੇ ਹੁਣ ਖੁਦਾਈ ਕਰਨਗੇ ਜੀ। ਤੇ ਆ ਕਲੰਪ ਵਾਲਾ ਬਾਈ ਮਾੜਾ ਜਿਹਾ ਕਿਤੇ ਚੱਲਿਆ। ਤੇ ਹੁਣ ਆਪਾਂ ਜੀ ਪੈਪ ਕੱਸਣ ਲੱਗੇ ਆ, 10 ਦਾ ਹੀ, 10 ਦਾ ਹੀ ਸੈੱਟ ਆਪਣਾ ਲੱਗਿਆ ਹੋਇਆ ਜੀ। ਤੇ ਹੁਣ ਬਾਈ ਰਿੰਗ ਖੋਲੂੰਗਾ ਜੀ। ਤੇ ਹੁਣ ਆਪਾਂ ਪੈਪ ਨੂੰ ਲੱਗੇ ਆ ਕੱਸਣ ਜੀ। ਤੇ ਬਾਈ ਵਿਚਾਰਾ ਲੱਗਿਆ ਹੋਇਆ ਇਕੱਲਾ ਹੀ ਪੈਪ ਕੱਸਣ, ਦੇਖ ਸਕਦੇ ਹੋ ਤੁਸੀਂ। ਤੇ ਬਾਈ ਕੱਸ ਰਿਹਾ ਜੀ ਪੈਪ। ਤੇ ਹੁਣ ਆਪਾਂ ਨੇ ਕਲੰਪ ਉੱਪਰ ਚੱਕਣਾ ਜੀ, ਪੈਪ ਅੱਧਾ ਕੁ ਥੱਲੇ ਲਾ ਤਾ ਤਾ। ਤੇ ਹੁਣ ਬਾਈ ਰਿੰਗ ਸਿੱਧਾ ਕਰਦਾ ਹੈ ਤੇ ਮਿਸਤਰੀ ਸਾਹਿਬ ਕਲੰਪ ਉੱਪਰ ਚੱਕਦੇ ਆ। ਤੇ ਬਾਈ ਆਪਾਂ ਨੂੰ ਹੱਥ ਮਾਰਦਾ ਵੀ ਆ ਜਾ, ਕਲੰਪ ਸਿੱਧਾ ਕਰਦੇ ਥੋੜ੍ਹਾ ਜਿਹਾ, ਛੋਟੀ ਪੱਤੀ ਪਾਉਣੀ ਆ ਜੀ।
ਹਾਂ, ਛੁੱਟੀ ਦਾ ਟਾਈਮ ਹੋ ਗਿਆ ਤੇ 5:15 ਹੋ ਗਏ ਜੀ। ਤੇ ਬਾਈ ਧੂਫ ਲਾ ਰਿਹਾ, ਮੱਥਾ ਟੇਕੂਗੇ ਜੀ ਹੁਣ।
ਤੇ ਫਿਰ ਆਪਾਂ ਨੇ ਜੀ ਹੁਣ ਚੱਲਦੇ ਜੀ, ਥੋੜਾ ਜਿਹਾ ਕੰਮ ਇੱਧਰ ਆਈ। ਆ ਦੇਖੋ ਜੀ, ਤੇ ਕਾਲਾ ਬਾਈ ਚਾਲ ਇੱਧਰ ਨੂੰ। ਤੇ ਕਾਲਾ ਬਾਈ ਆਵਾਜ਼ਾਂ ਮਾਰਦਾ ਜੀ ਵੀ ਆਪਾਂ ਨੇ ਪੈਪ ਦੱਬਣੇ ਆ ਜੀ। ਆਹ ਦੇਖੋ ਜੀ, ਥੋੜ੍ਹੀਆਂ ਜਿਹੀਆਂ ਪੈਪਾਂ ਰਹਿ ਗਈਆਂ ਬਸ, ਆਪਾਂ ਨੇ ਦੱਬ ਦੇਣੀਆਂ ਇਹ ਇੱਧਰ।